ਜਦੋਂ ਸਾਡੇ ਮੀਂਹ ਆਉਂਦਾ ਗਾ, ਉਦੋਂ ਸਾਡੇ ਇੱਥੇ ਗੰਦਾ ਪਾਣੀ ਖੜ੍ਹ ਜਾਂਦਾ। ਕਲੀਨਿਕ ਵੀ ਹੈ ਇੱਥੇ, ਡਿਸਪੈਂਸਰੀ ਵੀ ਆ ਤੇ ਬਹੁਤ ਬਜ਼ੁਰਗ ਤੇ ਬੁੱਢੇ ਡਿੱਗਦੇ ਨੇਗੇ ਤੇ ਆਹ ਘਰ ਦੀ ਕੰਧ ਵੀ ਟੁੱਟੀ ਹੋਈ ਆ ਇੱਧਰੋਂ ਅੰਦਰੋਂ।
ਇਹ ਜੀ ਜ਼ਰੂਰ ਬਣਾਈ ਜਾਵੇ।
ਇਹ ਰਸਤਾ ਕਿਹਨੂੰ ਕਿਹਨੂੰ ਜਾਂਦਾ ਪੁੱਤ?
ਇਹ ਗੁਰਦੁਆਰੇ ਕੰਨੀ ਜਾਂਦਾ ਹੈ, ਮੰਦਿਰ ਕੰਨੀ ਜਾਂਦਾ ਹੈ।
ਤੇ ਬਾਕੀ ਜੀ ਸਕੂਲ ਜਾਂਦੇ ਆ ਬੱਚੇ ਇੱਧਰ ਦੀ।
ਇੱਧਰ ਅਸੀਂ ਜਦੋਂ ਸਕੂਲ ਜਾਂਦੇ ਹਾਂ, ਇੱਧਰ ਕਈ ਬੱਚੇ ਜਾਂਦੇ ਨੇ ਸਰਕਾਰੀ ਸਕੂਲ 'ਚ, ਉਹ ਡਿੱਗ ਜਾਂਦੇ ਨੇ।
ਸਰਕਾਰੀ ਸਕੂਲ ਜਾਂਦੇ ਆ ਜੀ, ਕੁੜੀਆਂ ਵਾਲੇ ਸਕੂਲ 'ਚ ਜਾਂਦੇ ਆ ਬੱਚੇ, ਇੱਧਰ ਪ੍ਰਾਇਮਰੀ ਸਕੂਲ 'ਚ ਜਾਂਦੇ ਨੇ ਬੱਚੇ। ਉਦੋਂ ਬੱਚਿਆਂ ਦਾ ਇੱਥੇ ਬੁਰਾ ਹਾਲ ਹੋ ਜਾਂਦਾ ਮੀਂਹ ਦੇ ਵਿੱਚ ਬਹੁਤ ਜ਼ਿਆਦਾ।
ਇਹ ਸਾਡੇ ਪਿੰਡ ਦਾ ਮੇਨ ਮੰਦਰ ਦਾ ਰਸਤਾ ਜਾ ਰਿਹਾ ਹੈ, ਇੱਧਰ ਕਲੀਨਿਕ ਨੂੰ ਜਾਂਦਾ ਗਾ, ਪਿੰਡ ਦਾ ਸਾਰੇ ਦਾ ਲਾਂਘਾ ਗਾ, ਕੋਲੇ ਸੂਆ ਗਾ, ਗੰਦੇ ਪਾਣੀ ਦਾ ਨਿਕਾਸ ਨਹੀਂ ਹੁੰਦਾ। ਲੋਕਾਂ ਦੇ ਜਿਵੇਂ ਬੱਚੀ ਛੋਟੀ ਜਿਹੀ ਨੇ ਦੱਸਿਆ ਗਾ ਵੀ ਘਰ ਵੀ ਡਿੱਗ ਗਏ ਮੀਂਹ ਦਾ ਪਾਣੀ ਪੈਣ ਕਾਰਨ। ਜਦੋਂ ਇਹ ਬੇਬੇ ਹੋਰੀਆਂ ਦੱਸਦੀਆਂ, ਕਹਿੰਦੀਆਂ ਅਸੀਂ ਗੁਰੂ ਘਰ ਜਾਣਾ ਜਾਂ ਮੰਦਰ ਜਾਣਾ ਜਾਂ ਕਲੀਨਿਕ 'ਚ ਦਵਾਈ ਲੈਣ ਜਾਣਾ ਜਾਂ ਸਾਡੇ ਬੱਚੇ ਪੜ੍ਹਨ ਜਾਂਦੇ ਨੇ, ਉਹ ਡਿੱਗ ਜਾਂਦੇ ਨੇ, ਸਕੂਲ ਤੋਂ ਵੀ ਰਹਿ ਜਾਂਦੇ ਨੇ। ਮੈਂ ਐਮਐਲਏ ਸਾਹਿਬ ਨੂੰ ਬੇਨਤੀ ਕਰਦੀ ਹਾਂ, ਜਿਵੇਂ ਸਾਡੇ ਭੈਣੀ ਵਿਹੜੇ ਦੀ 3 ਨੰਬਰ ਵਾਰਡ ਦੀ ਬੀਹੀ ਬਣਾਈ ਆ, ਮੈਂ ਉਹਨਾਂ ਨੂੰ ਇੱਕ ਆਪਦੀ ਵੀਡੀਓ ਪਾਈ ਤੇ ਆਪਦੀਆਂ ਐਪਲੀਕੇਸ਼ਨਾਂ ਦਿੱਤੀਆਂ। ਉਹਨਾਂ ਨੇ ਸਾਡੀ ਐਪਲੀਕੇਸ਼ਨ ਤੇ ਬਹੁਤ ਜ਼ਿਆਦਾ ਅਸਰ ਕੀਤਾ ਤੇ ਅਸਰ ਕਰਕੇ ਸਾਡੇ ਕੋਲੇ ਪਹੁੰਚੇ, ਉਹਨਾਂ ਨੇ ਆ ਕੇ ਬਹੁਤ ਸੋਹਣੀ ਲੌਕੇਟ ਲਾਈ। ਉਵੇਂ ਜਿਵੇਂ ਇਹ ਬੀਹੀ ਆ, ਇੱਕ ਤਾਂ ਇੱਕ ਸਾਹਮਣੇ ਆ ਮੇਨ ਜਿਹੜੀ ਕਲੀਨਿਕ ਨੂੰ ਜਾਂਦੀ ਆ, ਇਹ ਬੀਹੀਆਂ ਦੋਵੇਂ ਜਣੀਆਂ ਬਣਨੀਆਂ ਚਾਹੀਦੀਆਂ ਨੇਗੀਆਂ। ਇਹਨਾਂ ਨੂੰ ਜਿਵੇਂ ਪਤਾ ਹੀ ਆਪਾਂ ਨੂੰ ਹੁਣ ਪੰਜਾਬ ਸਰਕਾਰ ਗ੍ਰਾਂਟਾਂ ਦੇ ਰਹੀ ਹੈਗੀ, ਪਿੰਡਾਂ ਦੇ ਵਿੱਚ ਲੌਕੇਟ ਲੱਗ ਰਹੀ ਹੈ, ਵਿਕਾਸ ਹੋ ਰਿਹਾ ਹੈਗਾ। ਤਾਂ ਜਿਵੇਂ ਬੱਚੀ ਨੇ ਦੱਸਿਆ ਵੀ ਕਿਸੇ ਗਰੀਬ ਪਰਿਵਾਰ ਦਾ ਇਹ ਘਰ ਆ ਸਾਡਾ ਇੱਥੇ ਪਿੰਡ ਦਾ, ਤੇ ਉਹਨਾਂ ਦਾ ਘਰ ਵੀ ਮੀਂਹ ਦਾ ਪਾਣੀ ਪੈਣ ਕਾਰਨ ਤਰੇੜਾਂ ਆ ਕੇ ਡਿੱਗ ਚੁੱਕਿਆ ਗਾ। ਵੀ ਇਹੋ ਜਿਹੇ ਹਾਦਸੇ ਹੋਈ ਜਾਂਦੇ ਨੇ, ਬੱਚਿਆਂ ਦੇ ਉੱਤੇ ਵੀ ਇਹ ਕੰਧਾਂ ਡਿੱਗ ਸਕਦੀਆਂ ਨੇਗੀਆਂ ਜਦੋਂ ਪਾਣੀ ਪੈਂਦਾ ਗਾ। ਤਾਂ ਕਰਕੇ ਇੱਥੇ ਲੌਕੇਟ ਲਾਉਣ ਦਾ ਵੀ ਅਸੀਂ ਬੇਨਤੀ ਕਰਦੇ ਹਾਂ ਐਮਐਲਏ ਸਾਹਿਬ ਨੂੰ, ਮੁੱਖ ਮੰਤਰੀ ਨੂੰ ਵੀ ਇਹ ਬੀਹੀ ਨੂੰ ਵੀ ਗ੍ਰਾਂਟ ਦਿੱਤੀ ਜਾਵੇ, ਵੀ ਪਿੰਡ ਦਾ ਲਾਂਘਾ ਗਾ। ਅਸੀਂ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਆ, ਲੋਕ ਲੰਘ ਰਹੇ ਨੇ ਰਾਹੀ ਜਿਹੜੇ, ਬਜ਼ੁਰਗ ਮਾਈਆਂ ਡਿੱਗਦੀਆਂ ਨੇ, ਬੱਚੇ ਡਿੱਗਦੇ ਨੇ। ਕਲੀਨਿਕ ਕੋਲੇ ਤਾਂ ਖਾਸ ਕਰਕੇ ਕਹਿ ਦਿੰਦੇ ਨੇ ਵੀ ਸਾਫ਼ ਸੁਥਰਾ ਹੋਵੇ, ਸਫਾਈ ਹੋਵੇ। ਸੋਨੂੰ ਅਸੀਂ ਕਲੀਨਿਕ ਦੀ ਵੀ ਇੱਕ ਵੀਡੀਓ ਬਣਾਈ ਹੋਈ ਹੈਗੀ, ਉਹ ਵੀ ਦਿਖਾ ਦਿੰਨੇ ਆਂਗੇ ਵੀ ਉੱਥੇ ਕਿਵੇਂ ਮੱਛਰ, ਮਲੇਰੀਆ, ਗੰਦਾ ਪਾਣੀ ਆ, ਗੰਦੇ ਪਾਣੀ ਦਾ ਕੋਈ ਨਿਕਾਸ ਨਹੀਂ ਹੋ ਰਿਹਾ। ਕਿਰਪਾ ਕਰਕੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਧਿਆਨ ਵਿੱਚ ਲਿਆਂਦਾ ਜਾਵੇ ਆ ਕੇ ਇਸ ਗਲੀ ਬਾਰੇ, ਇਸ ਬੀਹੀ ਬਾਰੇ, ਤੇ ਕਲੀਨਿਕ ਦੇ ਮੂਹਰੇ ਗੰਦਾ ਪਾਣੀ ਆ ਜਿੱਥੇ ਨਿਕਾਸ ਨਹੀਂ ਹੋ ਰਿਹਾ, ਉਹਨੂੰ ਵੀ ਵੇਖਿਆ ਜਾਵੇ, ਪੂਰਾ ਧਿਆਨ ਦੇ ਵਿੱਚ ਲਿਆ ਕੇ ਲੌਕੇਟ ਲਾਈ ਜਾਵੇ ਉਹਨਾਂ ਨੂੰ, ਇਹਨਾਂ ਬੀਹੀਆਂ ਨੂੰ, ਸਾਡੇ ਪਿੰਡ ਦੀਆਂ ਨੂੰ। ਊਂ ਤਾਂ ਮੈਂ ਐਮਐਲਏ ਸਾਹਿਬ ਨਾਲ ਜਦੋਂ ਗੱਲ ਕੀਤੀ ਸੀ, ਉਹਨਾਂ ਨੇ ਮੈਨੂੰ ਕਿਹਾ ਸੀ, ਭੈਣ ਜੀ, ਤੁਹਾਡੇ ਪਿੰਡ ਦੀਆਂ ਸਾਰੀਆਂ ਹੀ ਬੀਹੀਆਂ ਬਣਾਈਆਂ ਜਾਣਗੀਆਂ। ਪਰ ਮੈਂ ਬੇਨਤੀ ਕਰਦੀ ਹਾਂ ਵੀ ਵੀਰ ਜੀ, ਤੁਸੀਂ ਆ ਕੇ ਜਿਵੇਂ ਸਾਡੀ ਬੀਹੀ ਵੱਲ ਧਿਆਨ ਦਿੱਤਾ ਗਾ, ਉਵੇਂ ਜਿਵੇਂ ਇਹ ਵੀ ਜਿਹੜੀਆਂ ਚਾਰ ਪੰਜ ਬੀਹੀਆਂ ਨੇਗੀਆਂ ਸਾਡੀਆਂ ਬਣਨੀਆਂ ਚਾਹੀਦੀਆਂ ਨੇ। ਇਹ ਦੋ ਤਿੰਨ ਬੀਹੀਆਂ ਮੇਨ ਨੇਗੀਆਂ, ਮੇਨ ਰਸਤਾ ਗਾ।
ਆ ਗਿਆ।
ਆਹ ਸਾਡੇ ਪਿੰਡ ਦਾ ਸੂਏ ਦੇ ਕੋਲੇ ਹੈਲਥ ਵਿਭਾਗ ਸੈਂਟਰ ਹੈਗਾ ਰੱਲੇ ਪਿੰਡ ਦਾ। ਜਿਹੜੇ ਜਿੰਨੇ ਮਰੀਜ਼ ਨੇ ਪਿੰਡ ਦੇ, ਸਾਰੇ ਜਣੇ ਇੱਥੇ ਆਉਂਦੇ ਨੇਗੇ ਆਪਦਾ ਡਾਕਟਰਾਂ ਕੋਲੇ ਸਿਹਤ ਸਹੂਲਤਾਂ ਲੈਣ ਲਈ। ਮੁੱਖ ਮੰਤਰੀ ਨੇ ਚੱਲ ਮੈਡੀਕਲ ਤਾਂ ਸਾਡੇ ਪਿੰਡ ਦੇ ਵਿੱਚ ਸੁੱਖ ਸਹੂਲਤਾਂ ਨੂੰ ਆਹ ਖੋਲ੍ਹ ਤਿਆ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਪਰ ਸਾਨੂੰ ਪਤਾ ਲੱਗਿਆ ਵੀ ਪੰਜਾਬ ਸਰਕਾਰ ਵੀ ਪਿੰਡ ਦੀਆਂ ਗਲੀਆਂ ਨਾਲੀਆਂ ਬਣਾਉਂਦੀ ਹੈਗੀ, ਵਿਕਾਸ ਕਰਦੀ ਹੈਗੀ, ਤਾਂ ਇਹ ਸਾਰੇ ਪਿੰਡ ਦਾ ਲਾਂਘਾ ਗਾ। ਇੱਥੇ ਸਰਕਾਰੀ ਡਿਸਪੈਂਸਰੀ ਹੈਗੀ, ਕਲੀਨਿਕ ਖੁੱਲ੍ਹਿਆ ਗਾ ਤੇ ਪਾਣੀ ਦਾ ਨਿਕਾਸ ਨਹੀਂ ਹੋ ਰਿਹਾ, ਬਹੁਤ ਜ਼ਿਆਦਾ ਗੰਦਗੀ ਆ, ਬੁਰਾ ਹਾਲ ਹੈਗਾ। ਅਸੀਂ ਐਮਐਲਏ ਸਾਹਿਬ ਨੂੰ ਤੇ ਮੁੱਖ ਮੰਤਰੀ ਨੂੰ ਅਪੀਲ ਕਰਦੇ ਹਾਂ, ਬੇਨਤੀ ਕਰਦੇ ਆਂਗੇ ਸਾਰੇ ਪਰਿਵਾਰ ਰਲ ਮਿਲ ਕੇ ਵੀ ਸਾਡੀ ਆਹ ਮੇਨ ਗਲੀ ਤੇ ਇੱਕ ਪਿੱਛੇ ਹਟਵਾਂ ਇੱਕ ਟੋਟਾ ਗਾ, ਇਹ ਦੋਵੇਂ ਟੋਟੇ ਬਣਾਏ ਜਾਣ, ਗ੍ਰਾਂਟ ਦਿੱਤੀ ਜਾਵੇ ਵੀ ਜਿਹੜਾ ਲੋਕਾਂ ਦਾ ਲਾਂਘਾ ਗਾ, ਉੱਥੇ ਮਰੀਜ਼ ਲੰਘਦੇ ਕਰਦੇ ਆ, ਬੁੜੇ ਠੇਰੇ ਸਾਰੇ ਡਿੱਗ ਜਾਂਦੇ ਨੇਗੇ, ਬੁਰਾ ਹਾਲ ਹੈਗਾ। ਅਸੀਂ ਸਾਰੇ ਜਣੇ ਬੇਨਤੀ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਨੂੰ ਵੀ ਸਾਡੀ ਇਹ ਗਲੀ ਮੇਨ ਹੈਗੀ, ਇਹਨੂੰ ਬਣਾਇਆ ਜਾਵੇ। ਇੱਥੋਂ ਪਿੰਡ ਦਾ ਸਾਰੇ ਦਾ ਲਾਂਘਾ ਗਾ। ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ। ਸਾਨੂੰ ਪਤਾ ਲੱਗਿਆ ਵੀ ਲੋਕਾਂ ਨੂੰ ਘਰਾਂ ਵਾਸਤੇ ਵੀ ਪੈਸੇ ਆਉਂਦੇ ਨੇਗੇ, ਜਿਹੜੇ ਗਰੀਬ ਪਰਿਵਾਰ ਨੇਗੇ, ਨਰੇਗਾ ਕਾਮੇ ਨੇਗੇ ਜਾਂ ਜਿਨ੍ਹਾਂ ਦੇ ਵੀ ਗਲੀਆਂ ਨਾਲੀਆਂ ਵੀਹਾਂ 'ਚ ਲੌਕੇਟ ਨਹੀਂ ਲੱਗੀ ਹੋਈ। ਆਹ ਦੇਖੋ ਗਲੀਆਂ ਦਾ ਹਾਲ ਇਹੋ ਜਿਹਾ ਗਾ, ਬੁਰਾ ਹਾਲ ਆ। ਜਦੋਂ ਮੀਂਹ ਆ ਜਾਂਦਾ, ਚਿੱਕੜ ਹੋ ਜਾਂਦਾ ਗਾ, ਤਾਂ ਇਹਨਾਂ ਨਾਲ ਗੰਦਾ ਪਾਣੀ ਖੜ੍ਹ ਜਾਂਦਾ ਗਾ, ਪਾਣੀ ਦਾ ਕੋਈ ਨਿਕਾਸ ਨਹੀਂ ਹੋ ਰਿਹਾ। ਤਾਂ ਕਰਕੇ ਆਹ ਬੀਬੀਆਂ ਨਾਲ ਅਸੀਂ ਤੁਹਾਡੀ ਗੱਲ ਕਰਾਉਂਦੇ ਹਾਂ।